Hello everyone, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬਣਾਉਂਦੇ ਆ ਗੁੜ ਵਾਲੇ ਫੁੱਲ ਮਖਾਣੇ। ਇਹ ਹੈਗੇ ਆਪਣੇ ਫੌਕਸ ਨਟ, ਜਿਨ੍ਹਾਂ ਨੂੰ ਆਪਾਂ ਫੁੱਲ ਮਖਾਣੇ ਬੋਲਦੇ ਆ। ਇਹ ਹੈਗੇ ਆਪਣੇ ਤਿਲ, ਜਿਨ੍ਹਾਂ ਨੂੰ ਆਪਾਂ ਸੈਸਮੇ ਸੀਡਸ ਬੋਲਦੇ ਆ। ਇਹਨੂੰ ਮੈਂ ਡਰਾਈ ਰੋਸਟ ਕੀਤਾ ਵਾ। ਤਾਂ ਹੁਣ ਆਪਾਂ ਅੱਗੇ ਇਹਨੂੰ ਬਣਾਉਂਦੇ ਆ। ਸਭ ਤੋਂ ਪਹਿਲਾਂ ਤੁਸੀਂ ਇੱਕ ਫਰਾਈ ਪੈਨ ਲੈਣਾ, ਮੇਰਾ ਉਹੀ ਹੈ ਜਿਹਦੇ ਵਿੱਚ ਇਹਨਾਂ ਨੂੰ ਮੈਂ ਡਰਾਈ ਰੋਸਟ ਕੀਤਾ ਸੀਗਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਇਹਨੂੰ ਆਲਰੇਡੀ ਦੋਨਾਂ ਚੀਜ਼ਾਂ ਨੂੰ ਡਰਾਈ ਰੋਸਟ ਕੀਤਾ ਹੈ, ਸੋ that's why ਬਹੁਤ ਜ਼ਿਆਦਾ ਗਰਮ ਆ। ਤੇ ਕੁਛ ਨਹੀਂ ਪਾਣਾ, ਥੋੜ੍ਹਾ ਜਿਹਾ ਇੱਦਾਂ ਨੀਚੋਂ ਪੈਨ ਤੇ ਬਲੈਕ ਹੋਊਗਾ, it's okay, ਬਾਅਦ ਵਿੱਚ ਆਪਾਂ ਧੋ ਲਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਪਾਣਾ ਵਾ, ਮੈਂ ਥੋੜ੍ਹਾ ਜ਼ਿਆਦਾ ਪਾ ਲਿਆ ਕਿਉਂਕਿ ਪੈਨ ਆਲਰੇਡੀ ਬਹੁਤ ਗਰਮ ਸੀਗਾ। ਤੇ ਮੈਂ ਥੋੜ੍ਹਾ ਇਹਨੂੰ ਕੱਢ ਦੂੰਗੀ ਵਿੱਚ, ਫਿਰ ਆਪਾਂ ਇਹਦੇ ਗੁੜ ਪਾਵਾਂਗੇ। ਜਦੋਂ ਗੁੜ ਮੈਲਟ ਹੋ ਗਿਆ ਚੰਗੀ ਤਰ੍ਹਾਂ, ਫਿਰ ਤੁਸੀਂ 1 ਚਮਚ ਪਾਣਾ ਦੇਸੀ ਘਿਓ ਦਾ। ਸੀ, ਹੁਣ ਆਪਣਾ ਸਿਰਫ 2 ਟੇਬਲ ਸਪੂਨ ਹੋਣਾ ਜਿਹੜਾ ਪਾਣੀ ਰਹਿ ਗਿਆ। ਹੁਣ ਆਪਾਂ ਇਹਦੇ ਵਿੱਚ ਗੁੜ ਐਡ ਕਰ ਦਾਂਗੇ, ਬਾਕੀ ਪਾਣੀ ਸਾਰਾ ਜਿਹੜਾ ਮੈਂ ਉਹ ਬਾਹਰ ਕੱਢਤਾ। ਗੁੜ ਨੂੰ ਮੈਂ ਥੋੜ੍ਹਾ ਬੈਗ ਦੇ ਵਿੱਚ ਪਾ ਕੇ ਥੋੜ੍ਹਾ ਮੈਸ਼ ਜਿਹਾ ਕਰ ਲਿਆ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਐਡ ਕਰ ਦਾਂਗੇ। ਥੋੜ੍ਹਾ ਜਿਹਾ 2 ਟੇਬਲ ਸਪੂਨ ਹੀ ਪਾਣੇ ਆ, ਜ਼ਿਆਦਾ ਨਹੀਂ। ਹੁਣ ਆਪਾਂ ਪਾਣੀ ਦੇ ਵਿੱਚ ਗੁੜ ਐਡ ਕਰਤਾ ਵਾ। ਤੁਸੀਂ ਗੁੜ ਦੀ ਕੁਆਂਟਿਟੀ ਆਪਣੇ ਫੌਕਸ ਨਟ ਤੇ ਸੈਸਮੇ ਸੀਡ ਦੇ ਹਿਸਾਬ ਨਾਲ ਰੱਖਣੀ ਹੈ ਨਾ। ਬਹੁਤ ਜ਼ਿਆਦਾ ਲਾਈਕ ਟੂ ਸਵੀਟ ਹੋ ਜਾਂਦਾ ਅਗਰ ਤੁਸੀਂ ਥੋੜ੍ਹਾ ਜ਼ਿਆਦਾ ਪਾ ਦਿੰਦੇ ਹੋ। ਤੇ ਆਪਾਂ ਬਿਲਕੁਲ ਨਾਰਮਲ ਜਿਹਾ ਰੱਖਣਾ ਕਿ ਬਹੁਤ ਜ਼ਿਆਦਾ ਮਿੱਠਾ ਨਾ ਹੋ ਜਾਏ। ਜਦੋਂ ਇਹ ਬਿਲਕੁਲ ਐਨ ਲਿਕੁਇਡ ਫਾਰਮ ਦੇ ਵਿੱਚ ਆ ਗਿਆ, ਫਿਰ ਆਪਾਂ ਇਹਦੇ ਵਿੱਚ 1 ਚਮਚ ਪਾਣਾ ਦੇਸੀ ਘਿਓ ਦਾ। ਫਿਰ ਆਪਾਂ ਇਹਦੇ ਵਿੱਚ ਫੁੱਲ ਮਖਾਣੇ ਜਿਹੜੇ ਆ ਉਹ ਆਪਾਂ ਐਡ ਕਰ ਦਾਂਗੇ, ਸੈਸਮੇ ਸੀਡਸ ਦੋਨੋਂ ਜਿਹੜੇ ਆਪਾਂ ਡਰਾਈ ਰੋਸਟ ਕਰਕੇ ਰੱਖੇ ਆ। That's it, ਇੰਨਾ ਕੰਮ ਹੈ। ਫਿਰ ਤੁਸੀਂ ਇਹਨਾਂ ਨੂੰ ਇੰਜੋਏ ਕਰੋ। ਬੱਚਿਆਂ ਨੂੰ ਬਾਹਰੋਂ ਐਵੇਂ ਇੰਨੇ ਲਾਈਕ ਮਿੱਠੇ ਮਿੱਠੇ ਸਨੈਕਸ ਲਿਆਉਣ ਦੇ ਨਾਲੋਂ ਚੰਗਾ ਤੁਸੀਂ ਐਵੇਂ ਦੀਆਂ ਚੀਜ਼ਾਂ ਬਣਾ ਦਿਓ। It's a good source of calcium. ਤਾਂ ਗੁੜ ਜਿਹੜਾ ਵਾ, ਉਹਦੇ ਵਿੱਚ ਆਇਰਨ ਹੁੰਦਾ ਵਾ। ਫੌਕਸ ਨਟ ਦੇ ਤਾਂ ਬਹੁਤ ਜ਼ਿਆਦਾ ਬੈਨੀਫਿਟਸ ਆ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਜਿਹੜਾ ਸਭ ਤੋਂ ਜ਼ਿਆਦਾ ਹੁੰਦਾ ਉਹ ਕੈਲਸ਼ੀਅਮ ਹੁੰਦਾ ਵਾ। Sesame seed is also good for iron. ਤੁਸੀਂ ਬੱਚਿਆਂ ਨੂੰ, ਹੁਣ ਬੱਚਿਆਂ ਨੇ ਜਿੱਦਾਂ ਗਰੋਥ ਹੁੰਦੀ ਪਈ ਹੈ, ਤਾਂ ਉਹੋ ਜਿਹੀਆਂ ਚੀਜ਼ਾਂ ਉਹਨਾਂ ਲਈ ਬਹੁਤ ਜ਼ਰੂਰੀ ਹੈ। ਕੈਲਸ਼ੀਅਮ ਜਿੰਨਾ ਬੱਚਿਆਂ ਨੂੰ ਦਿੱਤਾ ਜਾਵੇ, ਓਨਾ ਥੋੜ੍ਹਾ ਵਾ। ਸੋ that's why ਆਪਾਂ ਇੱਦਾਂ ਘਰੇ ਬਣਾ ਲੈਂਦੇ, ਕੋਈ ਵੀ ਬਾਹਰੋਂ ਕੈਂਡੀਜ਼ ਵਗੈਰਾ ਲਿਆਉਣ ਨਾਲੋਂ। ਤੁਸੀਂ ਜਦੋਂ ਬੱਚਿਆਂ ਨੂੰ ਵੈਸੇ ਵੀ ਜੇ ਅਗਰ ਕੁਛ ਨਹੀਂ ਬਣਿਆ, ਸਵੀਟਸ ਦੀ ਕ੍ਰੇਵਿੰਗ ਹੁੰਦੀ ਹੈ, ਤੁਸੀਂ ਇੱਕ ਦੋ ਡੇਟਸ ਬੱਚਿਆਂ ਨੂੰ ਦੇ ਸਕਦੇ ਹੋ। ਨਾਲੇ ਬੱਚੇ ਖੁਸ਼ ਹੋ ਜਾਂਦੇ ਖਾ ਕੇ ਕਿ ਉਹ ਕਾਫੀ ਮਿੱਠੀ ਵੀ ਹੁੰਦੀ ਹੈ ਤੇ ਨਾਲੇ ਹੈਲਦੀ ਹੈ, ਕੋਈ ਡਾਈ ਨਹੀਂ। ਹੁਣ ਬਿਲਕੁਲ ਹੋ ਗਿਆ ਨਾ ਸਾਰਾ, ਲਾਈਕ ਜਿੱਦਾਂ ਚਾਸ਼ਣੀ ਬਣਾਈ ਹੁੰਦੀ ਆਪਾਂ ਖੰਡ ਦੀ। ਹੁਣ ਆਪਾਂ ਇਹਦੇ ਵਿੱਚ 1 ਚਮਚ ਦੇਸੀ ਘਿਓ ਦਾ ਐਡ ਕਰ ਦੇਣਾ।
ਮੇਰੇ ਕੋਲ ਛੋਟਾ ਜਿਹਾ ਸਪੂਨ ਆ, ਦੇਸੀ ਘਿਓ ਦਾ ਆਪਾਂ ਉਹ ਪਾ ਦੇਣਾ। ਹੁਣ ਤੁਸੀਂ ਸਾਰਾ ਕੁਝ ਜਿਹੜਾ ਪਹਿਲਾਂ ਡਰਾਈ ਰੋਸਟ ਕਰਕੇ ਰੱਖਿਆ, ਸੈਸਮੀ ਸੀਡਸ, ਫੌਕਸ ਨਟਸ, ਸਾਰੇ ਇਹਦੇ ਵਿੱਚ ਐਡ ਕਰ ਦੇਣੇ ਆ। ਮੈਂ ਚਪਾਤੀ ਬਾਕਸ 'ਚ ਪਾਏ ਸੀਗੇ ਕੱਢ ਕੇ। ਵਾਓ, ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਪਏ ਆ। ਆਹ ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਆ। ਜਿਹੜੀਆਂ ਆਪਾਂ ਲੋਹੜੀ ਤੇ ਰਿਉੜੀਆਂ ਲਿਆਉਂਦੇ ਆ, ਬਿਲਕੁਲ ਉਹਨਾਂ ਵਾਂਗ ਦੇਖੋ ਕ੍ਰਿਸਪੀ ਤੇ ਉਵੇਂ ਹੀ ਮਿੱਠੀਆਂ, ਉੱਪਰ ਤਿਲ ਸਾਰਾ ਕੁਝ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ, ਨਾਲੇ ਤੁਸੀਂ ਇੰਜੋਏ ਕਰਿਓ, ਬੱਚਿਆਂ ਨੂੰ ਕਰਾਇਓ। ਤੁਸੀਂ ਇਹਨੂੰ ਐਜ਼ ਅ ਸਨੈਕਸ ਵੀ ਖਾ ਸਕਦੇ ਹੋ ਤੇ ਜਿਵੇਂ ਵੀ ਤੁਹਾਡਾ ਦਿਲ ਕਰਦਾ, ਜਿਹੜੇ ਟਾਈਮ ਮਰਜ਼ੀ ਤੁਸੀਂ ਖਾ ਸਕਦੇ, ਬੱਚਿਆਂ ਨੂੰ ਵੀ ਦੇ ਸਕਦੇ ਹੋ। ਬਹੁਤ ਟੇਸਟੀ ਬਣੇ। Okay, bye, take care everyone, God bless you.